ਆਸੀਂ ਇਨਾਂ ਕਲੇਬ ਮੇਰਾ ਘਰ ਆਇਆ ਇਹ ਅਨਿਲ ਕੁਮਾਰ ਮੇਰਾ ਨਾਮ ਆ ਡੈਡੀ ਦਾ ਨਾਮ ਸਿਸ਼ਟੁਨੀ ਆ ਬੜੀ ਮਿਹਨਤ ਕਰਕੇ ਮੈਂ ਘਰ ਬਣਾਇਆ ਆ ਇਨਾਂ ਬਹੁਤ ਘਾੜਾ ਗੱਡੀਆਂ ਆ ਕੁੱਟਿਆ ਮਾਰਿਆ ਨੂੰ ਨਸ਼ੇ ਦਾ ਕੰਮ ਆ ਇਹਨੋ ਦਾ ਜੀ ਅਹੀਂ ਕਿਨੇ ਆ 12 14 ਕੁੱਤੇ ਰੱਖੇ ਆ ਵੀ ਇਹ ਕੁੱਤੇ ਹਟਾਓ ਆਪਣੇ ਆਂਦੇ ਜਾਂਦੇ ਸਾਡੇ ਵੱਢਣ ਪੈਂਦੇ ਆ ਇਹ ਅੱਗੋਂ ਕਹਿੰਦੀ ਦੋ ਚਾਰ ਦੀਆਂ ਮਨ ਲੱਤਾਂ ਵੱਢ ਕੇ ਤੇ ਫੇਰ ਜੇਲ੍ਹ ਚ ਜਲਦੋਕੀ ਮੈਂ ਅੱਗੇ ਵੀ ਜੇਲ੍ਹੋਂ ਹੀ ਆਈਆਂ ਕੋਣ ਹੈ ਕੋਣ ਹੈ ਪਰਿਵਾਰ ਇਹ ਆ ਗਵਾਂਢ ਸਾਡੇ ਪਰਿਵਾਰ ਆ ਕੀ ਨਾ ਦਲਜੀਤ ਗੌਰ ਦੋ ਇਹਦੇ ਮੁੰਡੇ ਆ ਇੱਕ ਛੋਟੀ ਜੀ ਦੀ ਬੇਟੀ ਆ ਕੁਝ ਨਹੀਂ ਕਰਦੇ ਸਰੀ ਦੀ ਘਰੇ ਹੀ ਬੜੇ ਰਹਿੰਦੇ ਅੰਦਰ ਦੋ ਪੈਟਾ ਬੁੱਲ ਕੁੱਤੇ ਰੱਖੇ ਰਣੇ ਤੇ 13 14 ਕੁੱਤੇ ਹੋ ਰਿਆ ਵਾਰਾ ਉਹਨਾਂ ਲਈ ਝੌਂਪੜੀ ਬਣਾਈ ਆ ਇਹਨਾਂ ਨੇ ਕਿੰਨੇ ਕਿੰਨੇ ਜਾਣੇ ਉਹ ਰਾਤੀ ਅਸੀਂ ਢਾਣੇ ਆ 20 25 ਜਣੇ ਅਸੀਂ ਜੀ ਮੰਨਦੀ ਕਰਦੇ ਆ ਵਾਂਗਨ ਸਾਹਿਬ ਚਾਹੀਦਾ ਹੋਰ ਕੀ ਚਾਹੀਦਾ ਪੁਲਿਸ ਆਈ ਪੁਲਿਸ ਰਾਤੀ ਮੌਕਾ ਵੇਖ ਕੇ ਚਲੇ ਗਈ ਇਹਦਾ ਬੂਹਾ ਹਟਕਾਇਆ ਨੇ ਬੜਾ ਇਹਨਾਂ ਬੂਹਾ ਵੀ ਖੋਲਿਆ ਪੁਲਿਸ ਚਲੇ ਗਈ ਫਿਰ ਉਹ ਤੰਬੂ-ਤੰਬੂ ਜਿਆ ਪਾੜ ਕੇ ਇਹਨਾਂ ਦਾ ਮੈਂ ਅਸ ਖੋਦ ਕਰਨ ਫੇ ਹੋ ਜਾ ਹਾਂਜੀ ਕੀ ਨਾਮ ਜੀ ਤੁਹਾਡਾ ਦਲਜੀਤ ਕੌਰ ਕਿਥੋਂ ਦੇ ਰਹੇ ਹੋ ਖੰਡਵਾਲਾ ਜੰਡਪੀਰ ਆਜਾ ਤੁਹਾਡੇ ਦੇ ਜਵਲ ਲਗਾਏ ਕਿ ਤੁਹਾਡੀ ਮੁੰਡੇ ਘਰੇ ਭਲਾ ਗਦੇ ਇੱਥੇ ਰੋੜੇ ਚਲਾਈ ਸੀ ਮਾਫ ਕਰ ਨਹੀਂ ਸਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬੇਜਬਾਨੇ ਜਿਹੜੇ ਕੁੱਤੇ ਹੈਗੇ ਉਹਨਾਂ ਤੋਂ ਲੜਾਈ ਹੋਈ ਹੈ ਜਿਹੜੇ ਆਵਾਰਾ ਮਤਲਬ ਗਲੀ ਚ ਰਹਿੰਦੇ ਆ ਉਹਦੇ ਤੋਂ ਕਹਿੰਦੇ ਪੈ ਗਈ ਆਣ ਕੇ ਬੂਹੇ ਗਾੜੀ ਬੋਲਦੇ ਪੈ ਤੁਹਾਡਾ ਰੋਲਰ ਚੱਕ ਕੇ ਲੈ ਆ ਤੁਹਾਡਾ ਕੁੱਤਾ ਜੇ ਵੋ ਇਦਾਂ ਉਹਦਾ ਬੋਲਦੇ ਪੈ ਹੈਗੇ ਇਹਨਾਂ ਨੂੰ ਅਸੀਂ ਇਦਾਂ ਮਾਰਨਾ ਹੈ ਜੇ ਵੋ ਕਰਨਾ ਮੈਂ ਕਿ ਨਹੀਂ ਸਰ ਇਹਨਾਂ ਦੇ ਬੇਜਬਾਨਾਂ ਦਾ ਕੀ ਕਸੂਰ ਹੈਗਾ ਤੇ ਪਹਿਲੀ ਤੇ ਗੱਲ ਰੋਲਰ ਵੀ ਨਹੀਂ ਕੋਈ ਉਹਨਾਂ ਨੇ ਚੱਕਿਆ ਤੇ ਨਾ ਹੀ ਮਿਲਿਆ ਸਾਡੇ ਉਧਰੋਂ ਜਿੱਥੇ ਉਹਨਾਂ ਨੇ ਵੇਖਿਆ ਮੇਰੇ ਮੁੰਡੇ ਤੇ ਅਨੁਜ ਅਨਿਲ ਕੁਮਾਰ ਤੇ ਅਨੁਜ ਤੇ ਨਾਲ ਰਵਿੰਦਰ ਕਾਲਾ ਤੇ ਸੋਨਾ ਸੋਨੂ ਉਹਦਾ ਨਾਮ ਆ ਚਾਰ ਜਾਨੇ ਹੈਗੇ ਸੀ ਉਹਨਾਂ ਨੇ ਹਮਲਾ ਕੀਤਾ ਪਹਿਲਾਂ ਮੇਰੇ ਬੱਚਿਆਂ ਦੇ ਉੱਤੇ ਮਤਲਬ ਡੰਡਾ ਲੈ ਕੇ ਆਏ ਫਿਰ ਉਹ ਤਲਵਾਰ ਲੈ ਕੇ ਆਇਆ ਜਿਹੜਾ ਅਨਿਲ ਜਿਹੜਾ ਹੈਗੇ ਅੰਕਲ ਤੇ ਉਹ ਲੈ ਕੇ ਕਹੇ ਜਦੋਂ ਤਲਵਾਰ ਲੈ ਕੇ ਆ ਤੇ ਮੈਂ ਅੱਗੇ ਹਾਂ ਤੇ ਪਹਿਲਾਂ ਮੇਰੇ ਮਾਰਨ ਲੱਗੇ ਉਹਨਾਂ ਨੇ ਇੱਥੇ ਵੀਡੀਓ ਹੈਗੀ ਮੇਰੇ ਕੋਲ ਔਰ ਚ ਉਹਨੇ ਬੜੀ ਜ਼ੋਰ ਦੀ ਚੀਕ ਮਾਰੀ ਬਾਅਦ ਮੇਰੇ ਮੁੰਡੇ ਦੇ ਤਿੰਨ ਚਾਰ ਵਾਰ ਆ ਮੇਰੇ ਬਾਜੂ ਤੇ ਮੁੰਡੇ ਦੇ ਤਲਵਾਰਾਂ ਮਾਰੀਆਂ ਕਿੰਨੇ ਸੱਟਾਂ ਲੱਗੇ ਤੁਹਾਡੇ ਮੁੰਡੇ ਸੱਟਾਂ ਉਹਨਾਂ ਦੇ ਸਾਰੀਆਂ ਗੁੱਜੀਆਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ ਲਾਸ਼ਾਂ ਸਰੀਰ ਤੇ ਆ ਪੱਟ ਤੇ ਸੋਜ ਪੂਰੇ ਸਰੀਰ ਤੇ ਪਿੱਛੇ ਸਾਰਾ ਉਹਨਾਂ ਦੇ ਮਤਲਬ ਲੇਕਿਨ ਉਹ ਵੀ ਕਹਿ ਰਹੇ ਵੀ ਤੁਹਾਡੇ ਮੁੰਡੇ ਦੇ بیسਬਾਲਾਂ ਦਾ ਹਮਲਾ ਕੀਤਾ ਘਰ ਸਰ ਸਾਡੇ ਕੋ ਕੋਈ بیسਬਾਲ ਨਹੀਂ ਹੈਗੀ ਕੁਛ ਨਹੀਂ ਹੈਗਾ ਉੱਥੇ ਕੈਮਰੇ ਕੀ ਉਹ ਰਿਕਾਰਡਿੰਗ ਕਢਾਈ ਜਾਵੇ ਤੇ ਵੇਖਿਆ ਜਾਵੇ ਕਿ ਕਿਸ ਟਾਈਪ ਦੀ ਬਦਮਾਸ਼ੀ ਹੋਈ ਹੈ ਕਿਸ ਟਾਈਪ ਇਹਨਾਂ ਨੇ ਬਾਅਦ ਵਿੱਚ ਮੁੰਡੇ ਬੁਲਾਏ ਆ ਤੇ ਹਾਕੀਆਂ ਉਹਨਾਂ ਕੋਲ ਜੋ ਵੀ ਸਲੱਗਰ ਵਗੈਰਾ ਜੋ ਵੀ ਗੰਡਾਸੀਆਂ ਜੋ ਹੁੰਦੀਆਂ ਐ ਤਲਵਾਰਾਂ ਉਹ ਲੈ ਕੇ ਆਏ ਮੋਟਰਸਾਈਕਲਾਂ ਤੇ ਤੇ ਮੇਰੇ ਦੋਨਾਂ ਬੱਚਿਆਂ ਤੇ ਇਹਨਾਂ ਨੇ ਹਮਲਾ ਕੀਤਾ ਵੱਡਾ ਬੱਚਾ ਮੇਰਾ ਬਿਹੋਸ਼ ਹੋ ਗਿਆ ਉਹਨੂੰ ਅਸੀਂ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਇਹਨਾਂ ਦੇ ਤੇ ਅੰਦਰ ਖੜਿਆ ਹਾਂਜੀ ਪੁਲਿਸ ਨੂੰ ਕੰਪਲੇਂਟ ਅਸੀਂ ਵੀ ਕੀਤੀ ਹੋਈ ਆ ਹਾਂਜੀ ਲੇਕੇ ਕੋਲ ਜਾਮ ਵਗੈਰਾ ਵੀ ਨਸ਼ਾ ਉੱਚੇ ਵੇਦਨ ਅੰਦਰੋਂ ਆਏ ਸਰ ਗੱਲ ਸੁਣੋ ਅੰਦਰੋਂ ਜੋ ਆਏ ਆ ਉਹ ਕੀ ਹੋਇਆ ਉਹ ਤੇ ਸਾਨੂੰ ਪਤਾ ਹੈ ਜਾਂ ਇਨਾਂ ਨੂੰ ਕੋਈ ਰਿਕਾਰਡਿੰਗ ਕੀ ਪ੍ਰੂਫ ਹੈਗਾ ਕਿ ਅਸੀਂ ਗਲੀ 'ਚ ਆਹ ਕੰਮ ਕਰਦੇ ਆਂ ਜਿਵੇਂ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਪਏ ਜੋ ਵੀ ਹੋਇਆ ਉਹ ਵੀ ਸਾਡੇ ਨਾਲ ਧੱਕਾ ਹੋਇਆ ਮੇਰਾ ਬੰਦਾ 2 ਸਾਲ ਤੋਂ ਅੰਦਰ ਆ ਨਾ ਉਹਦੇ ਕੋਈ ਨਸ਼ਾ ਫੜਿਆ ਗਿਆ ਨਾ ਜਾਇਜ਼ ਜੋ ਵੀ ਉਹਦੇ ਨਾਲ ਜੋ ਹੋਇਆ ਤੇ ਮੇਰੇ ਨਾਲ ਵੀ ਜਿੱਦਾਂ ਵੀ ਹੋਇਆ ਬਾਕੀ ਉਹ ਸਾਡਾ ਕੋਰਟ ਇਨਸਾਫ ਕਰੂਗਾ ਇਹਾਨੂੰ ਹਰਾਸਮੈਂਟ ਨਹੀਂ ਕਰ ਸਕਦੇ ਪੁਲਿਸ ਨੂੰ ਸਾਡੇ ਘਰ ਇਦਾਂ ਰੇਟ ਨਹੀਂ ਮਰਵਾ ਸਕਦੇ ਕਹਿ ਕੇ ਕਿ ਇਹ ਨਸ਼ੇ ਵੇਚਦੇ ਆ ਇਹ ਗਲਤ ਕਰ ਰਹੇ ਆ ਮਹੱਲੇ ਵਾਲੇ ਬਹੁਤ ਪਿੱਛੇ ਪਏ ਹੋਏ ਮੰਗ ਇਹ ਹੀ ਕਰਦੇ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਜੋ ਵੀ ਇਹ ਬੇਜਬਾਨਾਂ ਨਾਲ ਮਾੜਾ ਮੋਟਾ ਸਾਡੀ ਅ ਤੁਹਾਨੂੰ ਇਹ ਰੋਕਦੇ ਪਏ ਉਹ ਜੇ ਗਲਤ ਚੀਜ਼ ਆ ਤੇ ਤੁਹਾਨੂੰ ਦੱਸੀ ਜਾਵੇ ਕਿ ਬੇਜਬਾਨਿਆਂ ਦੀ ਸੇਵਾ ਕਰਨਾ ਗਲਤ ਆ ਇਹ ਪਾਪ ਆ ਇਹ ਸਾਡੇ ਕੋਲ ਨਾ ਅੱਜ ਕੰਪਲੇਂਟ ਆਈ ਐ ਸਵੇਰੇ ਵੀ ਕੱਲ ਕੋਈ ਰਾਤ ਨੂੰ ਕਿਸੇ ਨੇ ਆਪਣੇ ਘਰ ਚ ਕੁੱਤੇ ਵਗੈਰਾ ਰੱਖੇ ਆ ਉਹਨਾਂ ਤੋਂ ਕਿਸੇ ਦੋਹਾਂ ਪਾਰਟੀਆਂ ਦੀ ਲੜਾਈ ਹੋਈ ਐ ਉਹਦੀ ਫੁਟੇਜ ਵੀ ਦੇਖੀ ਆ ਰਹੀ ਐ ਤੇ ਜੂ ਐਸਪਰਲਾ ਬੰਦ ਕਰਨ ਕਰ ਰਿਹਾ ਨੇ ਕੋਈ ਕਹਿੰਦਾ ਸਾਡੇ ਆਪਣੇ ਬੱਚਾ ਨੂੰ ਕੁੱਤੇ ਆ ਮਾਰਿਆ ਗਿਆ ਬਹੁਤ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਮੈਡੀਕਲ ਕਰਵਾਏ ਗਏ ਸਸੂ ਆਪਾਂ ਡਾਕਟਰ ਕੱਟ ਕੇ ਦਿੱਤਾ ਸੀ ਉਹਨਾਂ ਨੂੰ ਇਹਨੂੰ ਕੋਲ ਸਾਹਮਣੇ ਨਹੀਂ ਹੁਣ ਕੇ ਕੀ ਮਾਮਲਾ ਕਰੀਏ ਦੇਖਦੇ ਆ ਜੀ ਹਰਪ੍ਰਧਾ ਤੁਸੀਂ ਦੇਖਦੇ ਆ ਜੀ ਹਨਾ ਉਹ ਬਰਖ ਦੇ ਦੌਰਾਨ ਪਾਇਆ ਜਾਊਗਾ ਕਿਤੇ ਜੀ